ਤਾਂ ਬੀਤੇ ਦਿਨ ਕਮਲ ਕੌਰ ਭਾਬੀ, ਮਸ਼ਹੂਰ ਇੰਸਟਾਗ੍ਰਾਮ ਇਨਫਲੂਐਂਸਰ ਦਾ ਕਤਲ ਹੋਇਆ ਸੀ, ਜਿਸ ਤੇ ਜ਼ਿੰਮੇਵਾਰੀ ਆਪ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਲਿੱਤੀ ਗਈ ਸੀ। ਤੇ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਕਾਰਵਾਈ ਹੋਈ ਹੈ। Cyber cell ਦੇ ਵੱਲੋਂ ਵੱਡੀ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਸ ਦੇ ਵੱਲੋਂ ਇਸ ਮੌਤ ਮਾਮਲੇ ਦੀ ਜ਼ਿੰਮੇਵਾਰੀ ਲਿੱਤੀ ਗਈ ਸੀ, ਉਹਨਾਂ ਨੂੰ ਸਪੋਰਟ ਕਰਨ ਵਾਲੇ ਲੋਕਾਂ ਦੇ ਅਕਾਊਂਟਸ ਨੂੰ Cyber cell ਦੇ ਵੱਲੋਂ ਬੰਦ ਕੀਤਾ ਗਿਆ। ਜੀ ਹਾਂ, 100 ਤੋਂ ਵੱਧ ਅਜਿਹੇ ਅਕਾਊਂਟਸ ਨੇ ਜੋ Cyber cell ਦੇ ਵੱਲੋਂ ਬੰਦ ਕੀਤੇ ਗਏ ਨੇ। ਅਕਾਊਂਟਸ ਉਹ ਵਾਲੇ ਬੰਦ ਕੀਤੇ ਜਾ ਰਹੇ ਨੇ ਜੋ ਅਕਾਊਂਟਸ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਸਪੋਰਟ ਕਰ ਰਹੇ ਨੇ, ਜੋ ਅਕਾਊਂਟਸ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਕਾਰਵਾਈ ਕਰਦੇ ਨੇ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਖੜੇ ਨੇ, ਅਜਿਹੇ ਅਕਾਊਂਟ Cyber cell ਦੇ ਵੱਲੋਂ ਬੰਦ ਕੀਤੇ ਜਾ ਰਹੇ ਨੇ। ਤਾਂ ਇਸ ਦੇ ਪਿੱਛੇ ਜੋ Cyber cell ਦਾ ਮੁੱਖ ਉਦੇਸ਼ ਦੱਸਿਆ ਜਾ ਰਿਹਾ ਹੈ ਕਿ Cyber cell ਦੇ ਵੱਲੋਂ ਦੱਸਿਆ ਗਿਆ ਕਿ ਅਜਿਹਾ ਜੋ ਲੋਕ ਕਰਦੇ ਨੇ, ਜੋ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖੜੇ ਨੇ, ਅਜਿਹਾ ਕਰਨ ਦੇ ਨਾਲ ਭੜਕਾਊ ਮਾਹੌਲ ਵੱਧ ਸਕਦਾ ਹੈ। ਜਦੋਂ ਤੁਸੀਂ ਅੰਮ੍ਰਿਤਪਾਲ ਸਿੰਘ ਦਾ ਕੋਈ ਪੋਸਟ ਸ਼ੇਅਰ ਕਰਦੇ ਹੋ, ਅੰਮ੍ਰਿਤਪਾਲ ਸਿੰਘ ਤੇ ਕਮਲ ਕੌਰ ਭਾਬੀ ਮੌਤ ਮਾਮਲੇ ਦਾ ਕੋਈ ਪੋਸਟ ਸ਼ੇਅਰ ਹੁੰਦਾ ਹੈ, ਤੇ ਇਸ ਦੇ ਨਾਲ ਭੜਕਾਊ ਮਾਹੌਲ ਵਧਣ ਦੇ ਜ਼ਿਆਦਾ ਜੋ ਹੈ ਚਾਂਸਸ ਰਹਿੰਦੇ ਨੇ। ਤੇ Cyber cell ਦੇ ਵੱਲੋਂ ਇਸ ਕਾਰਨ ਕਰਕੇ ਜੋ ਹੈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖੜੇ ਲੋਕਾਂ ਦੇ ਅਕਾਊਂਟਸ ਬੰਦ ਕਰ ਦਿੱਤੇ ਗਏ ਨੇ ਤੇ ਵੱਡੀ ਕਾਰਵਾਈ Cyber cell ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਉੱਥੇ ਹੀ ਕੁਝ ਲੋਕਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜੋ ਵੀ ਕੀਤਾ ਗਿਆ, ਕਮਲ ਕੌਰ ਭਾਬੀ ਦਾ ਜਦੋਂ ਅੰਮ੍ਰਿਤਪਾਲ ਸਿੰਘ ਜੀ ਦੇ ਵੱਲੋਂ ਕਤਲ ਕੀਤਾ ਗਿਆ, ਬਿਲਕੁਲ ਹੀ ਸਹੀ ਕੀਤਾ ਗਿਆ, ਕਿਉਂਕਿ ਅਸੀਂ ਵੇਖਦੇ ਹਾਂ ਕਿ ਕਮਲ ਕੌਰ ਭਾਬੀ ਦੇ ਇੰਸਟਾਗ੍ਰਾਮ ਅਕਾਊਂਟ ਤੇ ਬਹੁਤ ਡਬਲ ਮੀਨਿੰਗ ਕੰਟੈਂਟ ਪੋਸਟ ਹੁੰਦਾ ਹੈ, ਬਹੁਤ ਵਲਗਰ ਕੰਟੈਂਟ ਜੋ ਹੈ ਕਮਲ ਕੌਰ ਭਾਬੀ ਦੇ ਇੰਸਟਾਗ੍ਰਾਮ ਅਕਾਊਂਟ ਤੇ ਸਾਨੂੰ ਵੇਖਣ ਨੂੰ ਮਿਲਦਾ ਸੀ। ਤੇ ਇਸ ਦੇ ਕਰਕੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਦੇ ਵੱਲੋਂ ਜੋ ਕੀਤਾ ਗਿਆ ਬਿਲਕੁਲ ਸਹੀ ਕੀਤਾ ਗਿਆ, ਪਰ ਉੱਥੇ ਹੀ ਦੂਜੇ ਹੱਥ ਤੇ ਹੋਰ ਲੋਕਾਂ ਦਾ ਕਹਿਣਾ ਇਹ ਹੈ ਕਿ ਜੇ ਕਿਸੇ ਨੇ ਕੋਈ ਕੰਟੈਂਟ ਵੇਖਣਾ ਹੈ ਤੇ ਲੋਕਾਂ ਦੀ ਮਰਜ਼ੀ ਉਹਨਾਂ ਨੇ ਕਿਹੜਾ ਕੰਟੈਂਟ ਵੇਖਣਾ ਹੈ। ਤੇ ਕ੍ਰੀਏਟਰ ਦੀ ਵੀ ਆਪਣੀ ਹੀ ਮਰਜ਼ੀ ਹੁੰਦੀ ਹੈ ਕਿ ਉਸਨੇ ਕੀ ਕੰਟੈਂਟ ਲੋਕਾਂ ਦੇ ਨਾਲ, ਪਬਲਿਕਲੀ ਲੋਕਾਂ ਦੇ ਨਾਲ ਸ਼ੇਅਰ ਕਰਨਾ ਹੈ। ਤੇ ਇਸ ਦੇ ਵਿੱਚ ਜੋ ਹੈ ਜੋ ਬਹੁਤ ਕੰਟਰੋਵਰਸੀ ਜੋ ਹੈ ਵੱਧਦੀ ਜਾ ਰਹੀ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਖੜੇ ਲੋਕਾਂ ਦਾ ਅਕਾਊਂਟ Cyber cell ਦੇ ਵੱਲੋਂ ਬੰਦ ਕੀਤਾ ਗਿਆ। ਕੁਝ ਲੋਕਾਂ ਦਾ ਕਹਿਣਾ